ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ। ਅੱਜ ਆਪਣਾ ਹਜ਼ੂਰ ਸਾਹਿਬ ਦੀ ਯਾਤਰਾ ਦਾ ਦਿਨ ਛੇਵਾਂ। ਸੋ ਅੱਜ ਆਪਾਂ ਇੱਥੋਂ ਵਾਪਸ ਚੱਲਣ ਲੱਗੇ ਆ। ਆਪਾਂ ਪਹਿਲਾਂ ਸੱਚਖੰਡ ਸਾਹਿਬ ਵਿਖੇ ਮੱਥਾ ਟੇਕਿਆ ਤੇ ਮਾਈ ਭਾਗੋ ਜੀ ਦੇ ਸਥਾਨ ਤੇ ਮੱਥਾ ਟੇਕਿਆ, ਉਹਨਾਂ ਦੇ ਸ਼ਸਤਰਾਂ ਦੇ ਦਰਸ਼ਨ ਕੀਤੇ। ਦਰਸ਼ਨ ਕਰਕੇ ਹੁਣ ਆਪਾਂ ਇੱਥੋਂ ਵਾਪਸ ਜਾਣ ਲੱਗੇ ਆ ਤੇ ਵਾਪਸੀ 'ਚ ਹੁਣ ਆਪਾਂ ਇੱਥੋਂ ਚੱਲ ਕੇ ਇੰਦੌਰ ਰੁਕਾਂਗੇ। ਅੱਜ ਵਾਪਸੀ ਆਈ ਤਾਂ ਸੱਚਖੰਡ ਸਾਹਿਬ ਮੱਥਾ ਟੇਕ ਕੇ ਵਾਪਸੀ ਕਰਨ ਲੱਗੇ ਹਾਂ ਅੱਜ।
ਅੱਠ ਸਾਲ ਸੇਵਾ ਕੀਤੀ ਮਹਾਰਾਜ ਦੀ। ਜੋਤੀ ਜੋਤ ਸਮਾਉਣ ਤੋਂ ਬਾਅਦ, ਉਸ ਤੋਂ ਬਾਅਦ ਆਪਣੀ ਮਰਜ਼ੀ ਦੇ ਨਾਲ ਸਰੀਰ ਤਿਆਗੇ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਉਹਨਾਂ ਦੇ ਅੰਗੀਠੇ ਸਾਹਿਬ। ਸਾਧ ਸੰਗਤ ਜੀ, ਆਪ ਦਾ ਸਰਦਾ ਪ੍ਰੇਮ ਸੇਵਾ ਜੀ, ਜੋ ਸੇਵਾ ਕਰਨੀ ਕਰ ਸਕਦੇ, ਅਰਦਾਸ ਕਰਾਉਣੀ ਕਰਾ ਸਕਦੇ। ਗੁਰੂ ਸਾਹਿਬ ਯਾਤਰਾ ਮਨੋਕਾਮਨਾ ਪੂਰੀ ਕਰੇ ਆਪ ਜੀ ਦੀ।
ਮਾਤਾ ਭਾਗ ਕੌਰ ਜੀ ਦੀਆਂ ਬੰਦੂਕਾਂ ਨੇ, ਬਾਰਾਂ ਫੁੱਟ ਲੰਬੀ ਬੰਦੂਕ ਆ ਇਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਗੁਰਦੁਆਰਾ ਮਾਤਾ ਭਾਗੋ ਜੀ ਦਾ ਹੈ ਜੀ। ਮਾਤਾ ਭਾਗੋ ਦਾ ਪਿੰਡ ਚਬਾਲ, ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ। ਜਦੋਂ ਅਨੰਦਪੁਰ ਸਾਹਿਬ ਵਿਖੇ ਚਾਲੀ ਸਿੰਘਾਂ ਨੇ ਗੁਰੂ ਮਹਾਰਾਜ ਨੂੰ ਬੇਦਾ ਵੇਲੀ ਦਿੱਤੇ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਮਾਤਾ ਜੀ ਨੇ ਚਾਲੀ ਸਿੰਘਾਂ ਨੂੰ ਤਾਣਾ ਮਾਰਿਆ, ਤੁਸੀਂ ਚੂੜੀਆਂ ਪਾਓ ਤੇ ਘਰ ਬਹਿ ਕੇ ਰੋਟੀਆਂ ਪਕਾਓ, ਅਸੀਂ ਤੁਰਕਾਂ ਦੇ ਮੁਗਲਾਂ ਦੇ ਨਾਲ ਯੁੱਧ ਕਰਾਂਗੇ। ਉਸ ਤਾਣੇ ਔਰ ਮਿਹਣੇ ਦੇ ਉੱਪਰ ਚਾਲੀ ਸਿੰਘ ਸਰਦਾਰ ਮੁਕਤਸਰ ਦੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਸਭ ਤੋਂ ਵੱਡੀ ਰਾਫਲ ਮਾਤਾ ਭਾਗੋ ਜੀ ਦੀ ਆਪਣੇ ਹੱਥਾਂ ਦੀ ਬੰਦੂਕ ਹੈ ਤੇ ਬਾਰਾਂ ਫੁੱਟ ਲੰਬੀ, ਪੰਜਾਹ ਕਿਲੋ ਭਾਰ। ਮਾਤਾ ਭਾਗੋ ਜੀ ਆਪਣੇ ਮੋਢੇ ਤੇ ਰੱਖ ਕੇ ਆਪ ਚਲਾਉਂਦੇ ਸੀ। ਜਿਹੜਾ ਨਾਲ ਦੇ ਨਿੱਕੇ ਥੋੜਾ ਦਾ ਬੰਦੂਕਾਂ ਨੇ, ਉਹ ਵੀ ਚਾਲੀ ਸਿੰਘਾਂ ਦੇ ਹੈਗੇ। ਇਹ ਜਿਹੜੇ ਕੋਈ ਸ਼ਸਤਰ ਹੈਗੇ, ਉਹ ਵੀ ਚਾਲੀ ਸਿੰਘਾਂ ਦੇ ਹੈਗੇ। ਸਵਾ ਮਣ ਭਾਰ ਤਾਂਬੇ ਦੀ ਤੋਪ ਹੈਗੀ ਗੜੇ ਤੇ ਚੋਣ ਵਾਲੀ। ਇਹਨਾਂ ਸ਼ਸਤਰਾਂ ਦੇ ਨਾਲ ਅਤੇ ਇਹਨਾਂ ਰਾਈਫਲਾਂ ਦੇ ਨਾਲ ਮਾਤਾ ਜੀ ਅਤੇ ਚਾਲੀ ਸਿੰਘਾਂ ਨੇ ਮੁਕਤਸਰ ਦਾ ਜੰਗ ਫਤਿਹ ਕੀਤਾ ਜੀ, ਤੁਰਕਾਂ ਦਾ ਮੁਗਲਾਂ ਦਾ ਨਾਸ਼ ਕੀਤਾ। ਮਾਤਾ ਜੀ ਦੇ ਨਾਲ ਪੰਜ ਸੌ ਸਿੰਘ, ਪੰਜ ਸੌ ਪਠਾਨ, ਬਹਾਦਰ ਸ਼ਾਹ ਬਾਦਸ਼ਾਹ ਗੁਰੂ ਸਾਹਿਬ ਜੀ ਦੇ ਨਾਲ ਇੱਥੇ ਆਏ। ਪੰਜ ਪਿਆਰੇ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਉਹ ਵੀ ਮਾਤਾ ਜੀ ਅਤੇ ਮਹਾਰਾਜ ਜੀ ਦੇ ਨਾਲ ਆਏ ਨੇ। ਇਹ ਮਾਤਾ ਦਾ ਤਪਸਥਾਨ ਹੈ ਜੀ। ਇੱਥੇ ਬੈਠ ਕਰ ਮਾਤਾ ਜੀ ਨੇ ਛੇ ਸਾਲ ਛੇ ਮਹੀਨੇ ਛੇ ਘੜੀਆਂ ਤਾਈਂ ਤਪੱਸਿਆ ਕੀਤੀ ਹੈ ਜੀ। ਇਹ ਤੁਦਾ ਇਤਿਹਾਸ ਹੈ ਜੀ। ਜੋਵੇ ਤਲ ਫਲ ਮਾਤੇ ਸਥਾਨ ਤੇ ਅਰਦਾਸ ਕਰਾਣੀ ਦੇਸ਼ਾਂ ਵਿਦੇਸ਼ਾਂ ਦੇ ਵਾਸਤੇ, ਪਰਿਵਾਰ ਦੇ ਚੜ੍ਹਦੀ ਕਲਾ ਵਾਸਤੇ, ਸੋਹਣੇ ਸੰਜੋਗ ਵਾਸਤੇ, ਪੁੱਤਰ ਦੀ ਦਾਤ ਵਾਸਤੇ ਅਰਦਾਸ ਬੇਨਤੀ ਕਰਾਣੀ, ਆਪਣਾ ਨਾਂ ਦਰਜ ਅਰਦਾਸ ਕਰਾ ਕੇ ਆਪਣੀ ਯਾਤਰਾ ਸਫਲੀ ਕਰ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਸਾਧ ਸੰਗਤ ਜੀ।
ਤੇ ਮਾਤਾ ਭਾਗ ਕੌਰ ਜੀ ਦੀ ਤੋਪ ਆ, ਸ਼ਸਤਰ ਆ ਉਹਨਾਂ ਦੇ। ਹਰਾ ਕੇਲਾ ਹੈ। ਆ ਦੇ ਆ ਦੇਖ ਲੈ, ਕੇਲੇ ਦੀ ਲੋਡਿੰਗ ਕਰਦੇ ਆ, ਨਾਲੇ ਫੋਨ ਤੇ ਗੱਲਾਂ। ਇਹ ਆ ਕੰਮ ਦੇ ਨਜ਼ਾਰੇ। ਲਾ ਤੁਹਾਨੂੰ ਕੇਲੇ ਦੀ ਲੋਡਿੰਗ ਹੁੰਦੀ ਦਿਖਾਉਣੇ ਆ, ਨਾਲੇ ਗੱਲ ਕਰਾਉਣੇ ਆ ਬਾਈ ਨਾਲ। ਕਿਵੇਂ ਆ ਬਾਈ? ਕਿਹੜੀ ਜਗ੍ਹਾ ਹੈ? ਕੌਣ ਸਾ ਏਰੀਆ ਇਹ?
ये है महाराष्ट्र।
महाराष्ट्र तो है, शहर कौन सा है?
शहर है अंतुरली।
अंतुरली।
आगे अंतुरली लगेगा।
हाँ हाँ
उसके अंतुरली और बेलसवाड़ी के बीच में अपन जंगल में, मतलब रोड पे।
ਠੀਕ ਹੈ। ਇਹ ਫਿਰ ਕੋਲ- ਕੇਲੇ ਦੀ ਲੋਡਿੰਗ ਕਰਨ ਲੱਗੇ ਹੋਏ ਆ?
हाँ हाँ हाँ
ਓਕੇ, ਆ ਕਿਵੇਂ ਕਰਦੇ ਆ, ਦਿਖਾਓਗੇ ਮਾੜੇ ਜਿਹਾ? ਅੱਛਾ, ਇਹਨੂੰ ਕੱਟ ਕੇ ਉਹਦੇ ਉੱਪਰ ਬ- ਉਹਦੇ ਚ ਪਾ ਲੈਣਾ। हाँ, ऐसे काट कर उसमें डाल रहे हो?
हम्म वो क्लीन होते हैं उसमें।
उसमें क्लीन होता है वो?
हाँ, लिक्विड रहता है उसमें, लिक्विड।
क्लीन होता है, लिक्विड रहता है उसमें, क्लीन हो जाते हैं।
ओके, अ, ल- पानी है या कुछ?
हाँ, पानी है, शैम्पू है, बायोस्टीन है उसमें, लिक्विड है।
ओके, ये दिखा सकते हैं?
नहीं, वो अंदर है, वो दिखेगा नहीं, वो पानी में घुल गया अभी।
ओके, देखने में पानी लगेगा।
हाँ।
ऐसे आप फोन पकड़ कर फोन पकड़ कर ऐसे थोड़ा दर्द ना।
वो कितने कितना क्लीन दिख रहे यार नितिन पाजी तू। वो एक तो पूरा गोरा दिख रही है यार, अमेरिका से आया है क्या? ओए, इतने तो देख। हाँ।
ਠੀਕ ਆ। ਨਹੀਂ ਬਾਈ, ਅਹ, ਤੁਸੀਂ ਫਿਰ ਇੱਥੋਂ ਭਰ ਕੇ ਲੈ ਕੇ ਜਾਂਦੇ ਆ ਬਾਈ?
हाँ, भर के मोंटी का बना।
ਉਹ ਠੀਕ ਆ। ਕਿਹੜਾ ਪਿੰਡ ਬਾਈ ਤੇਰਾ?
हाँ, बना मोंटी का।
ਆਪਣਾ ਸਮਾਣਾ ਮੰਡੀ ਵੀਰ।
ਸਮਾਣਾ ਮੰਡੀ। ਅੱਛਾ ਅੱਛਾ, ਫਿਰ ਠੀਕ ਆ, ਤੂੰ ਤਾਂ ਚੱਲ ਨੇੜੇ ਦਾ ਹੀ ਆ ਗਿਆ ਹੈਂ।
ਹਾਂ ਜੀ।
ਕਿੰਨੇ ਫਿਰ ਰੋ ਕਿੰਨੇ ਹਫ਼ਤੇ ਬਾਅਦ ਕਿੱਦਾਂ ਚੱਕਰ ਲੱਗਦਾ ਤੇਰਾ?
ਹਾਂ, ਹਫ਼ਤੇ ਬਾਅਦ ਲੱਗਦੇ ਸਾਡੇ।
ਹਫ਼ਤੇ ਬਾਅਦ। ਫਿਰ ਇਹ ਕਿਹੜੀ ਮੰਡੀ ਲੈ ਕੇ ਜਾਣਾ ਬਾਈ?
ਇਹ ਜਾਣਾ ਇਹ ਹਾਲੇ ਕੋਈ ਦੱਸਿਆ ਹੋਣੀ ਆ ਵਪਾਰੀ ਦਾ, ਕਿੱਥੇ ਮਹਿੰਗਾ ਵਿਕਦਾ ਉੱਥੇ ਵੇਚ ਦਿੰਦੇ ਆ।
ਠੀਕ ਆ, ਠੀਕ ਆ।
ਹਾਂ, ਤੇ ਇਹੀ ਗੱਲ। ਹੋਰ ਚਾਹ ਦੱਸੋ ਬਣਾ ਮੈਨੂੰ ਪੀਣਾ।
ਨਾ ਨਾ, ਬਸ ਵੀਰੇ, ਧੰਨਵਾਦ। ਆਦਾ ਚੱਲ ਯਾਰ, ਵਧੀਆ ਹੈ। ਕੇਲੇ ਤੁਸੀਂ ਕਰੀ ਜਾਂਦੇ ਆ ਲੋਡਿੰਗ ਫਿਰ। ਠੀਕ ਆ, ਠੀਕ ਆ ਬਾਈ, ਚਲ। ਇਹ ਭੱਜੇ ਜਾਂਦੇ ਆ ਤਾਂ ਕਿਆ ਹੋ ਰਹਾ ਹੈ? ਭਗਵਾਨ ਮਹਾਤਮਾ ਬੁੱਧ ਦੀ ਮੂਰਤੀ, ਬੁੱਧ ਗਿਆ ਜਿੱਥੇ ਮਹਾਬੋਧੀ ਵਨ ਦਾ ਮੂਹਰੇ ਦਾ ਪਹਿਲਾਂ ਯੂਜ਼ ਕਰਦੇ ਆ, ਕੀ ਕਰਦੇ ਆ?
ਆ ਲਓ ਬਈ, ਛੇਵੀਂ ਟੈਂਕੀ ਡੀਜ਼ਲ ਦੀ ਫੁੱਲ ਕਰਾਉਣ ਲੱਗੇ ਆ। ਛੇਵਾਂ ਹੀ ਦਿਨ ਆ ਤੇ ਛੇਵੀਂ ਟੈਂਕੀ ਆ। ਮਹਾਰਾਸ਼ਟਰ ਦਾ ਮੁਕਤਾ ਨਗਰ ਸ਼ਹਿਰ ਆ। ਛੇਵੀਂ ਟੈਂਕੀ ਭਰਾਉਣ ਲੱਗੇ ਆ, ਹੁਣ ਦੇਖਦੇ ਆ ਪਿੰਡ ਤੱਕ ਕਿੰਨੀਆਂ ਟੈਂਕੀਆਂ ਖਾਂਦੀ ਆ। ਆਹ ਦੇਖੋ, ਪੰਜਾਬ 'ਚ ਤਾਂ ਜੇ ਕੋਈ ਖੇਤ ਖੂਤ ਤੇ ਆਪਾਂ ਵੱਢ ਨੂੰ ਅੱਗ ਲਾਉਨੇ ਆ ਤਾਂ ਪੰਜਾਬ 'ਚ ਕਾਰਵਾਈ ਕਰਦਾ ਬੰਦਾ ਆਪਣਾ ਉਹਦਾ। ਮਹਾਰਾਸ਼ਟਰ ਦੇ ਵਿੱਚ ਦੇਖੋ, ਜਿੰਨੇ ਖੇਤ ਤੁਸੀਂ ਦੇਖਿਆ ਸਾਰਿਆਂ ਨੇ ਵੱਢ ਨੂੰ ਅੱਗ ਲਾਈ ਹੋਈ ਆ। ਮਹਾਰਾਸ਼ਟਰ ਦੇ ਵਿੱਚ ਵੀ, ਐਮਪੀ ਵਿੱਚ ਮੋਸਟਲੀ ਇਹਨਾਂ ਨੇ ਕਿਸੇ ਦਾ ਛੋਲਿਆਂ ਵਾਲਾ ਖੇਤ ਆ, ਕਿਸੇ ਦਾ ਕਣਕ ਦਾ ਗਾ, ਵੱਢ ਨੂੰ ਸਾਰਿਆਂ ਦੀ ਅੱਗ ਲਾਈ ਹੋਈ ਆ, ਸਾਰੇ ਅੱਗ ਲਾ ਕੇ ਵਾਹੁੰਦੇ ਨੇ। ਤੇ ਪੰਜਾਬ ਦੇ ਵਿੱਚ ਪ੍ਰਸ਼ਾਸਨ ਕਹਿ ਦਿੰਦਾ ਪੋਲਿਊਸ਼ਨ ਹੁੰਦਾ। ਕੀ ਪੋਲਿਊਸ਼ਨ? ਇਹਨਾਂ ਦਾ ਧੂੰਆਂ ਕਿਹੜਾ ਆਕਸੀਜਨ ਛੱਡਦਾ ਜਿਹੜਾ ਇੱਥੇ ਵੀ ਪੋਲਿਊਸ਼ਨ ਨਹੀਂ ਹੁੰਦਾ? ਉਹ ਆਹ ਦੇਖੋ, ਇਹ ਪੰਜਾਬ ਨਾਲ ਹਰੇਕ ਤਰੀਕੇ ਨਾਲ ਧੱਕਾ ਹੀ ਹੁੰਦਾ। ਹਾਂਜੀ, ਤਾਂ ਹੁਣ ਅਸੀਂ ਹਜ਼ੂਰ ਸਾਹਿਬ ਤੋਂ ਇੰਦੌਰ ਪਹੁੰਚ ਚੁੱਕੇ ਹਾਂ। ਸੋ ਇੰਦੌਰ ਪਹੁੰਚਣ ਲਈ ਅਸੀਂ ਥੋੜਾ ਜਿਹਾ ਲੇਟ ਹੋ ਗਏ। ਉਹਦਾ ਰੀਜ਼ਨ ਇਹ ਰਿਹਾ ਕਿ ਬੁਰਹਾਨਪੁਰ ਤੋਂ ਅੱਗੇ ਰੋਡ ਤੇ ਕੰਸਟਰਕਸ਼ਨ ਚੱਲਦੀ ਸੀ।